ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਆ ਗਿਆ ਸੱਜਣੋ, ਜ਼ਿਲ੍ਹਾ ਮੋਗਾ ਆ ਗਿਆ ਸੱਜਣੋ, ਤੇ ਨੇੜੇ ਧਰਮਕੋਟ ਈਸੇ ਖਾਂ ਕੋਟ ਆ ਜਾਂਦਾ। ਇਹ ਚੋਟੀਆਂ ਫਤਿਹਗੜ੍ਹ ਪੰਜਤੂਰ ਬਿਲਕੁਲ ਨਜ਼ਦੀਕ ਦਾ ਸ਼ਹਿਰ ਫਤਿਹਗੜ੍ਹ ਪੰਜਤੂਰ ਆ ਗਿਆ। ਤੇ ਸੋਨੂੰ ਨੂੰ ਮਿਲਾਵਾਂਗੇ ਤੁਹਾਨੂੰ, ਅੱਠ ਝੋਟੀਆਂ ਵਿਖਾਉਣ ਲੱਗੇ ਆ ਇਸ ਘਰੋਂ ਸੂਈਆਂ ਸਵਾਈਆਂ। ਥੋੜਾ ਲੇਟ ਫੇਟ ਆ, ਚਵਾਈ ਦਾ ਟਾਈਮ ਆ ਬਿਲਕੁਲ, ਕਿਉਂਕਿ ਪੈਂਡਾ ਤੈਅ ਕਰਕੇ ਪਹੁੰਚੇ ਆ ਵੀਰ ਦੇ ਕੋਲੇ ਤੇ ਥੋੜਾ ਲੇਟ ਫੇਟ ਆ। ਤੇ ਜੇ ਕੋਈ ਕਮੀ ਪੇਸ਼ੀ ਲੱਗੀ ਕਿਸੇ ਭਰਾ ਨੂੰ ਤਾਂ ਉਹ ਆਪਣੀ ਤਸੱਲੀ ਵੀਡੀਓ ਮੰਨ ਲਓ WhatsApp ਤੇ ਮੰਗਾ ਸਕਦਾ। ਅੱਠ ਵਿਖਾਉਣੀਆਂ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਸਾਰੀਆਂ ਦਾ ਲੇਖਾ ਜੋਖਾ ਭਰਾ ਤੋਂ ਪੁੱਛਾਂਗੇ। ਆਹ ਦੇਖੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮਈਆਂ, ਆਹ ਦੇਖੋ ਕਿੱਡਾ ਪਿਆਰਾ ਬੱਚਾ ਤੇ ਕਿੰਨਾ ਕਿੰਨਾ ਦੁੱਧ ਆ, ਜਿਹੜਾ ਵੀ ਹਿਸਾਬ ਕਿਤਾਬ ਹੋਇਆ ਲਈਏ ਜਾਣਕਾਰੀ। ਬਾਹਲਾ ਸਮਾਂ ਨਾ ਲੈਂਦੇ ਹੋਏ ਜਿਹੜੀ ਆ ਗਈ ਪਸੰਦ ਕਰਕੇ ਤਸੱਲੀ ਕਰਿਓ ਖਰੀਦਦਾਰੀ, ਤੁਹਾਡਾ ਧੰਨਵਾਦ। ਇੱਧਰ ਭਾਊ ਨੇ ਬੱਚਾ ਨੀਲੀ ਰਾਵੀ ਥੱਲੇ ਛੱਡਤਾ। ਸੋਨੂ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੇ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬ- ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਸ਼ੁਕਰ ਆ।
ਥੋੜੀ ਵੀਡੀਓ ਲੇਟ ਹੋ ਗਈ ਹੈ, ਆਪਣੇ ਮੇਲਾ ਸੀ ਬਾਬਾ ਸਾਹਿਬ ਦਾ ਤਾਂ ਕਰਕੇ।
ਹਾਂ ਠੀਕ ਆ,
ਹਾਂਜੀ, ਅੱਠ ਸੰਧੂ ਸਾਹਿਬ ਸੂਈਆਂ ਆਪਣੇ ਕੋਲ ਤਾਜ਼ੀਆਂ ਝੋਟੀਆਂ, ਬਾਰਾਂ ਬਾਰਾਂ ਕਿਲੋ ਦੁੱਧ ਦੋ ਮੀਆਂ ਥੱਲੇ ਤੋਲ ਕੇ ਕੰਡੇ ਤੇ ਦੇਣਾ, ਕਹਿਣ ਵਾਲਾ ਨਹੀਂ।
ਓਕੇ। ਬਾਰਾਂ ਬਾਰਾਂ ਕਿਲੋ ਦੁੱਧ,
ਇਹ ਮੈਂ ਨਾ ਤੋਲ ਕੇ ਦੇਣਾ, ਦੇਣੀਆਂ ਉਹਨੂੰ ਜਿਹੜਾ ਤੋਲ ਕੇ ਲਓ, ਦੂਜੇ ਨੂੰ ਦੇਣੀਆਂ ਹੀ ਨਹੀਂ। ਕਹਿੰਦੇ ਨਾ ਵਪਾਰੀਆਂ ਦਾ ਦੁੱਧ ਨਹੀਂ ਨਿਕਲਦਾ, ਕੱਢ ਕੇ ਦਊਂ ਐਤਕਾਂ ਸੰਧੂ ਸਾਹਿਬ।
ਕਿਆ ਬਾਤ ਆ। ਨਹੀਂ ਨਹੀਂ, ਦੁੱਧ ਕਿਉਂ ਨਹੀਂ ਨਿਕਲਦਾ, ਧੁੰਨੀ ਨਾ ਲਵਾਉਣ ਦੇ ਕਰਮ ਵਾਲੇ।
ਹਾਂ ਠੀਕ ਹੈ ਜੀ, ਭਾਵੇਂ ਤਿੰਨ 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 ਟਾਈਮ ਚੋ ਕੇ ਲਿਜਾਣ।
ਹਾਂ, ਤਸੱਲੀਆਂ ਕਰਨ।
ਹਾਂ ਹਾਂ, ਇਹ ਨਹੀਂ ਮੈਂ ਤਾਂ ਵੀ ਮੇ ਜਿਹੜੀ ਅੱਜ ਸ਼ਾਮ ਨੂੰ ਖਾਲੀ ਕਰ ਦੇਣ, ਅਗਲੇ ਦੋ ਦਿਨਾਂ ਦਾ ਦੁੱਧ ਟਾਈਮ ਦਾ ਵੇਖਣ ਟਾਈਮ ਤੇ ਨਾ।
ਵਾਕਿਆ ਸਿਆਣੀ।
ਠੀਕ ਹੈ ਜੀ।
ਨਹੀਂ ਯਾਰ, ਇੱਕ ਟਾਈਮ ਖਾਲੀ ਕਰਨ ਬਾਰਾਂ ਘੰਟਿਆਂ ਦਾ ਦੁੱਧ ਮਿਲ ਲੈਣਾ ਤੇ ਪਸ਼ੂ ਦਾ ਰਿਜ਼ਲਟ ਆ ਜਾਂਦਾ।
ਹਾਂ ਹਾਂ, ਦੂਜਾ ਮਿਲਣ, ਹਾਂ ਮਿਲ ਜਾਣਾ, ਉਸੇ ਵੇਲੇ ਪਤਾ ਲੱਗ ਜਾਣਾ।
ਤੇ ਸਾਹਿਬ ਆਪਣਾ ਐਡਰੈਸ ਦੇ ਦਈਏ।
ਆਪਣਾ ਪਿੰਡ ਚੋੜੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨੰਬਰ ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ।
ਤੇ ਝੋਟੀਆਂ ਕਬੂਤਰੀ ਵਰਗੀਆਂ ਸਾਰੀਆਂ ਹੀ, ਨਵਾਂ ਮਾਲ।
ਮੈਂ ਚਲੋ ਮਹਾਰਾਜ ਦੀ ਆਪਾਂ ਬੜੇ ਹੰਕਾਰ ਨਹੀਂ ਕਰਦੇ, ਆਪਦੇ ਵੱਲੋਂ ਸਿਰੇ ਹੀ ਲਿਆਂਦੀਆਂ, ਅੱਗੋਂ ਭੈਣ ਭਰਾਵਾਂ ਨੂੰ ਪਤਾ ਜੀ। ਠੀਕ ਹੈ ਜੀ।
ਕਰੀਏ ਇੱਕ ਤੋਂ ਸ਼ੁਰੂ, ਕਿਉਂਕਿ ਲੇਟ ਵੀ ਹੋ ਗਏ ਆ।
ਹਾਂਜੀ ਸੰਧੂ ਸਾਹਿਬ, ਦੂਜ- ਹਾਂਜੀ ਦੂਜਾ ਸੂਆ, ਪਰਸੋਂ ਸਵੇਰ ਦੀ ਝੋਟੀ ਸੂਈ ਆਈ।
ਦੂਜਾ ਸੂਆ, ਪਰਸੋਂ ਸਵੇਰ ਦੀ ਸੂਈ,
ਹਾਂ, ਪਰਸੋਂ ਸਵੇਰ ਕੱਟੀ ਮਗਰ, ਬੋਲਾ ਦਸ ਹੋਊਗਾ, ਨੌ ਦੇ ਕੰਡੇ ਤੇ ਮਿਣ ਕੇ ਦੇਣਾ। ਉਹ ਬੱਚਾ ਹੋਵੇਗਾ, ਕੱਟੀ ਵਿਖਾਓ ਇਹਦੀ। ਠੀਕ, ਮਗਰ ਕੱਟੀ।
ਮਗਰ ਕੱਟੀ, ਨੌ ਕਿਲੋ ਬੋਲਾ ਕੰਡੇ ਤੇ ਰੱਖ ਕੇ ਦੇਣਾ।
ਹਾਂ ਹਾਂਜੀ,
ਕਿਆ ਬਾਤ। ਲੈ ਕਰੋ ਚੈੱਕ ਇੱਥੇ ਸੱਜਣੋ, ਆਹ ਕੱਟੀ ਜੇ ਇਹਦੇ ਕੋਲੇ।
ਕੱਦ ਵਿਖਾਓ ਸੰਧੂ ਸਾਹਿਬ ਮਾੜਾ ਜਿਹਾ ਵੀ ਹੈਗੀ ਕੋਈ ਉੱਚੀ।
ਹਾਂ ਵਾਕਿਆ ਹੀ ਕੋਈ ਸ਼ੱਕ ਨਹੀਂ, ਇੱਥੇ ਚੜਿਆ ਦਿਨ ਵੇਖੋ ਹੁਣ, ਹੈ ਨਾ ਕੋਈ ਗੱਲਾਂ ਬਾਤਾਂ। ਕਿਆ ਬਾਤ। ਵੇਖੋ ਝੋਟੀ ਦਾ ਪਿੱਠ ਪੁੜਾ, ਕੱਦ ਕਾਠ।
ਨੌ ਮਿਲੂਗਾ ਸੱਜਣੋ ਇਹਦੇ ਕੋਲੋਂ ਚੋਣ ਵਾਲਾ ਹਾਜ਼ਰ, ਮਗਰ ਕੱਟੀ ਤਾਜੀ।
ਸੰਧੂ ਸਾਹਿਬ ਨੌ ਕੰਡੇ ਤੇ ਮਿਲੂ, ਝੱਗ ਵਾਲਾ ਨਹੀਂ ਮਿਲੂਗਾ।
ਹਾਂ, ਝੱਗ ਵਾਲਾ ਨਹੀਂ ਸੱਜਣੋ, ਨੌ ਪਰਸੋਂ ਸਵੇਰ ਦੀ ਸੂਈ, ਮਗਰ ਕੱਟੀ, ਨੌ ਦੁੱਧ ਕੰਡੇ ਵਾਲਾ।
ਹਾਂ, ਪਰਸੋਂ ਸਵੇਰ ਦੀ ਵੇਖੋ
ਕਿਆ ਬਾਤਾਂ, ਬੜਾ ਸੋਹਣਾ ਕੱਦ ਕਾਠਾ। ਕਹਿਣ ਨੂੰ ਦੁੱਧ ਬਾਬਾ ਜੀ ਇਹਦੇ ਥੱਲੇ ਤੇਰਾਂ ਚੌਦਾਂ ਵੀ ਕਹਿ ਦੇ ਹਨਾ।
ਸੰਧੂ ਸਾਹਿਬ, ਜਿੰਨਾ ਮੂੰਹ ਨੇ ਜਿੰਨਾ ਮਰਜ਼ੀ ਕਹਿਣ ਦੇਣਾ ਮੈਂ ਨੇ ਨਾ।
ਹਾਂ, ਮੈਂ ਨੇ ਦੇਣਾ, ਲੇਵਾ ਭਾਂਡਾ ਬਹੁਤ ਆ।
ਵਿਖਾਇਆ ਸਫਾਈ ਵਿਖਾਇਆ ਮਾੜੀ ਮੈਂ ਦੀ।
ਮੈਂ ਨਾ ਸਿਰਾ ਕਰਾਈ ਫਿਰਦੀ, ਕਰਮਾਂ ਵਾਲੀ ਜਿਉਂਦੀ ਰਵੇ। ਬੜਾ ਸੋਹਣਾ ਲੇਵਾ ਭਾਂਡਾ ਸੱਜਣੋ, ਕਰੋ ਚੈੱਕ। ਆਹ ਵੇਖੋ, ਕਿਆ ਬਾਤ।
ਮੁੱਲ ਸੰਧੂ ਸਾਹਿਬ ਇੱਕ ਵੀਹ ਕਰਾ ਲਓ, ਪੰਦਰਾਂ ਕਰਾ ਲਓ, ਇੱਕ ਦਸ, ਇੱਕ ਅੱਠ ਲੈਣਾ ਬਸ, ਛੋੜ ਹੀ ਕਰਨੀ, ਖਿੱਚਣਾ ਵੀਰ ਕਰੇ ਵੀ।
ਹਾਂਜੀ,
ਆਪਾਂ ਨੂੰ ਵੀ ਪਤਾ ਮੈਂ ਪੰਦਰਾਂ ਦੀ, ਹਾਂ ਆਪਾਂ ਨੂੰ ਵੀ ਪਤਾ ਮੈਂ ਪੰਦਰਾਂ ਦੀ, ਪਰ ਭਾਣਾ ਮੈਂ ਹੀ ਮਿਲੀਆਂ, ਭਾਣੇ ਦੇਣੀਆਂ।
ਇੱਕ ਲੱਖ ਤੇ ਅੱਠ ਹਜ਼ਾਰ ਲੈਣਾ। ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਠੀਕ ਹੈ ਜੀ। ਹਾਂਜੀ
ਸੋਨੂੰ ਇਹਦਾ ਕੀ ਲੇਖਾ ਜੋਖਾ ਨੀਲੀ ਰਾਵੀ ਦਾ?
ਸੰਧੂ ਸਾਹਿਬ ਪਰਸੋਂ ਸਵੇਰ ਦੀ ਸੂਈ ਆ, ਵਿਖਾਓ ਮੜੀਆਂ ਧਾਰਾਂ ਧੂਰਾਂ।
ਅੱਛਾ, ਪਰਸੋਂ ਦੀ ਸੂਈ ਵੀ ਨੀਲੀ ਰਾਵੀ।
ਹਾਂਜੀ, ਨੀਲੀ ਰਾਵੀ ਦੀ ਦਸ ਹੋਊਗਾ ਤੇ ਨੌ ਦੀ ਗਰੰਟੀ ਫੁੱਲ।
ਬਸ ਕਰ, ਦੁੱਧ ਦਸ ਜਾਂ ਤੇ ਨੌ ਦੀ ਫੁੱਲ ਗਾਰੰਟੀ, ਚੋਣ ਸੌ ਦੀ ਸੌ।
ਹਾਂ ਮੈਂ ਕਿਹਾ ਮੋਟਰ ਏ
ਕਿਆ ਬਾਤ ਆ ਯਾਰ, ਤੋਰ ਕਰਾਈਏ ਚੈੱਕ ਇਹਦੀ, ਬੜੀ ਸ਼ਾਨਦਾਰ ਚਵਾਈ ਲੱਗੀ ਝੋਟੀ ਨੂੰ।
ਤੋਰ ਜਟਾ, ਸਿੱਧੀਆਂ ਤੋਰਨੀਆਂ।
ਕਿਆ ਬਾਤ, ਕਿਆ ਬਾਤ, ਬੜਾ ਪਿੱਠ ਪੁੜਾ ਤੇ ਕੱਦ ਕਾਠ ਹਨਾ।
ਹਾਂਜੀ ਹਾਂਜੀ ਬੱਚਾ ਲਾ ਕੱਟੀ ਆ, ਵਿਖਾਓ ਉਹਨੂੰ, ਲਾ ਬੱਚਾ ਉਹਨੂੰ।
ਬੱਚਾ ਕੱਟਾ ਕਿ ਕੱਟੀ? ਕੱਟੀ ਕੱਟੀ ਕੱਟੀ। ਇਹਦੇ ਮਗਰ ਵੀ ਹੋਈ ਕਿਰਪਾ ਮਹਾਰਾਜ ਦੀ, ਝਾਂਜਰਾਂ ਝੁੰਜਰਾਂ ਪਾਈਆਂ ਕਰਮ ਵਾਲੀ ਦੇ।
ਸੰਧੂ ਸਾਹਿਬ ਕੱਦ ਬੇਲ ਵਿਖਾ ਦਿਓ।
ਹਾਂ, ਕਿਆ ਬਾਤਾਂ। ਤੇ ਥਣ ਵੇਖੋ ਕੱਢਿਆ ਮੈਂ ਨੇ ਪਸਮ ਕੇ, ਬੜੀ ਜੰਮੀ ਪਲੀ ਆ ਹਨਾ।
ਹਾਂਜੀ ਹਾਂਜੀ
ਨਿੱਗਰ ਝੋਟੀ ਆ ਸੱਜਣੋ, ਪੂਰੇ ਵਜਨ ਵੱਟੇ ਵਾਲੀ। ਕੋਲੇ ਆ ਕੇ ਵੀ ਵੇਖਿਓ, ਪਸੰਦ ਆਊਗੀ। ਵੇਖੋ ਨੀਲੀ ਰਾਵੀ, ਤੁਹਾਨੂੰ ਜ਼ਿਆਦਾ ਮੋਹਰਾ ਦਾ ਸ਼ੌਕੀਨ ਆ, ਪਰ ਲਿਆ ਅੱਜ ਕੀ ਨੀਲੀ ਵੀ। ਕਿਆ ਬਾਤ, ਵੇਖੋ ਇਹਦੇ ਕੋਲੋਂ ਨੌ ਦੇਣਾ ਹਨਾ, ਦਸ ਹੋਊਗਾ, ਨੌ ਮੰਨ ਕੇ ਹੀ ਆ ਜੇ।
ਦਸ ਹੋਊ ਨੌ ਤੋਂ ਤੋਲ ਮੈਂ। ਹਾਂਜੀ ਹਾਂਜੀ ਆਪੇ ਵੀਰ ਸਿਆਣੇ ਜੀ, ਪਰਸੋਂ ਦੀ ਸਵੇਰ ਦੀਆਂ ਸੂਈਆਂ ਤੜਕੇ ਦੀ ਆ।
ਓਕੇ ਓਕੇ,
ਬੱਚਾ ਵਿਖਾਓ ਨਾਲ, ਇਸ ਕਰਕੇ ਬੱਚੇ ਬੱਧੇ ਆਈ ਹੈ।
ਆ ਕੱਟੀ
ਹਾਂਜੀ
ਤੇ ਚੋਣ ਤਾਂ ਦੁਨੀਆ ਤੋਂ ਨਿਆਰਾ।
ਮੈਂ ਉਹ ਹੱਥ ਕੇ ਸੰਧੂ ਸਾਹਿਬ ਭਾਵੇਂ ਆਨਲਾਈਨ ਹੀ ਵੀਰ ਮੰਗਾ ਲੇ ਕੋਈ। ਕੱਦ ਵਿਖਾਓ ਮੈਂ ਇਹਦਾ, ਪਿੱਛਾ ਵਿਖਾਓ ਮੈਂ ਇਹਦਾ, ਹੈਗੀ ਚੀਜ਼ ਕਿ ਨਹੀਂ।
ਹਾਂ, ਬੜਾ ਕੱਦ ਕਾਠ, ਬੜਾ ਪਿੱਠ ਪੁੜਾ ਲੱਗਾ ਵਾਕਿਆ ਹੀ।
ਮੈਂ ਜਿਹੜਾ ਮੁੱਲ ਕਰ ਦੇਣਾ ਜੀ ਪਹਿਲੇ ਫੋਨ ਤੇ ਮੈਂ ਨਾ ਵੀ ਕਿਤੇ ਸਵਾਦ ਨਾ ਕੀ ਹੈਗਾ।
ਅੱਛਾ, ਕਿੰਨੇ ਦੀ?
ਹਾਂ ਮੁੱਲ ਪੰਦਰਾਂ ਦਸ ਜੋ ਮਰਜੀ, ਇੱਕ ਅੱਠ ਲੈਣਾ ਮੈਂ ਇਹਦਾ, ਛੋੜ ਛਾੜ ਕਰਨੀ ਸੌ ਰੁਪਈਆ।
ਇੱਕ ਲੱਖ ਤੇ ਅੱਠ ਹਜ਼ਾਰ ਲੈਣਾ, ਪਰ ਗੱਲਾਂ।
ਹਾਂ ਵੀਰ ਮੇਰਾ ਕੋਈ ਪੰਜ ਵਾਲਾ ਛੇ ਵਾਲਾ ਫੋਨ ਨਾ ਲਾਵੇ, ਹੱਥ ਜੋੜ ਕੇ ਬੇਨਤੀ ਹੋ ਵੀਰ ਨੂੰ।
ਧੰਨਵਾਦ। ਬਾਕੀ ਝੋਟੀ ਝੋਟੀ ਆ।
ਹਾਂਜੀ ਕੱਲ ਤੜਕੇ ਦੀ ਸੰਸਾ ਸੂਈ, ਬੱਚਾ ਨਾੜੂ ਵਿਖਾਇਆ ਏ ਕਾਲੀ ਮੈਂ।
ਕਿਆ ਬਾਤ। ਅੱਛਾ, ਇਹਦੇ ਮਗਰ ਵੀ ਕੱਟੀ।
ਹਾਂ ਇਹਦੇ ਮਗਰ ਕੱਟੀ।
ਅੱਜ ਤਾਂ ਵਧਾਈ ਦਾ ਪਾਤਰ ਆ ਤੂੰ, ਸ਼ੁਕਰ ਆ ਰੱਬ ਦਾ।
ਹਾਂਜੀ ਬਸ ਬਸ
ਡਰਦੀ ਤਾਂ ਨਹੀਂ?
ਹਾਂ ਡਰਦੀ ਡਰਦੀ ਮੜਾ ਬਸ ਹੋ ਜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਟੈਗੀ ਹੈ। ਵੇਖੋ ਚੋਣ ਇਹਦਾ ਵੀ। ਇਹ ਸੂਆ ਦੂਜਾ।
ਦੂਜਾ ਸੂਆ ਸੰਧੂ ਸਾਹਿਬ
ਓਕੇ, ਕਿਆ ਬਾਤ ਆ, ਬੜੀ ਚਵਾਈ ਲੱਗੀ ਇਹਨੂੰ ਵੀ। ਇਹਦੇ ਕੋਲੋਂ ਕਿੰਨਾ ਦੇਵਾਂਗੇ?
ਸੰਧੂ ਸਾਹਿਬ ਦਸ ਗਿਆਰਾਂ ਭਾਵੇਂ ਦੱਸੇ ਜੀਏ, ਖਾਲੀ ਨਹੀਂ ਕੀਤੀ ਮੈਂ, ਅੱਠ ਕਿਲੋ ਹੋਊਗਾ।
ਹਜੇ ਤਾਜੀ ਆ, ਨਾੜੂਆ ਨਾਲ, ਕੱਟੀ ਵੀ ਇੱਕ ਰੰਗ ਕਾਲੀ।
ਹਾਂ, ਕੱਲ ਕੱਲ ਤੜਕੇ ਦੀ ਮੈਂ ਸੂਈ ਆ। ਹਾਂ ਹਾਂਜੀ, ਉਹ ਝੋਟੀ ਵੱਡੀ ਇੱਕ ਨੰਬਰ ਨਹੀਂ ਲਾਈ ਬੱਚਾ।
ਕਿਆ ਬਾਤ, ਕਿਆ ਬਾਤ। ਦੂਜਾ ਸੂਆ, ਤਾਜੀ ਸੂਈ, ਮਗਰ ਕੱਟੀ, ਨੀਲੀ ਰਾਵੀ ਤੋਂ ਬਾਅਦ ਤਿੰਨ ਨੰਬਰ ਤੇ ਝੋਟੀ। ਵੇਖੋ ਝੋਟੀ ਦੁੱਧ ਦੇਊਗੀ, ਜਿੰਨੀ ਸੇਵਾ ਕਰ ਲਓਗੇ ਓਨਾ ਹੀ। ਕਿਆ ਬਾਤ ਆ, ਵੇਖੋ ਓਨਾ ਹੀ ਦੁੱਧ ਭਰੂਗੀ ਜਿੰਨੀ ਸਾਂਭ ਲਈ ਤੁਸੀਂ, ਕਿਉਂਕਿ ਲੇਵੇ ਭਾਂਡੇ ਦੀ ਇਹਦੀ ਗਾੜੀ ਵੀ ਬੜੀ ਚੰਗੀ ਰਹੂਗੀ ਸ਼ਾਹ।
ਸੰਧੂ ਸਾਹਿਬ ਆਪਾਂ ਸਾਢੇ ਤਿੰਨ ਕਿਲੋ ਸਿਰ ਚੋਇਆ ਮੈਂ ਥੱਲਿਓ ਹਜੇ।
ਹਾਂ, ਗਾਂ ਨੂੰ ਲੇਵਾ ਬਹੁਤ ਚੰਗਾ। ਓਕੇ ਓਕੇ, ਤਿੰਨ ਵਿਖਾਈਆਂ ਤੇ ਤਿੰਨਾਂ ਮਗਰ ਹੀ ਕੱਟੀਆਂ ਆ ਗਈਆਂ ਜਿਹੜੀਆਂ ਤਿੰਨੇ ਪਹਿਲੀਆਂ ਵਿਖਾਤੀਆਂ ਤੁਹਾਨੂੰ। ਕਿੱਡੀ ਵੱਡੀ ਗੱਲ ਹੋ ਗਈ, ਮਹਾਰਾਜ ਦਾ ਧੰਨਵਾਦ ਕਰੀਏ ਸੱਚੇ ਸਤਿਗੁਰ ਦਾ ਜਿਹਨੇ ਕੱਟੀਆਂ ਦਿੱਤੀਆਂ। ਇਹਦਾ ਰੇਟ ਸ਼ਾਹ ਜੀ
ਸੰਧੂ ਸਾਹਿਬ ਮੁੱਲ ਇੱਕ ਪੰਦਰਾਂ ਦਸ ਜੋ ਮਰਜੀ,
ਇੱਕ ਪੰਦਰਾਂ, ਇੱਕ ਦਸ, ਜਿਹੜਾ ਮਰਜੀ।
ਬਹੁਤ ਜਿੱਥੇ ਕੋਈ ਕਰੇਗਾ ਮਾਣ ਤਾਣ ਕਰ ਦਿਆਂਗੇ, ਥੋੜਾ ਫਰਕ ਨਿਕਲਣਾ, ਜ਼ਿਆਦਾ ਨਹੀਂ।
ਹਾਂ, ਕਿੰਨੇ ਦੀ ਆ ਨਾ?
ਉੱਥੇ ਹੀ ਦੇ ਦਈਏ, ਅੱਠ ਅੱਠ ਚੱਲਣ ਦੀਏ।
ਅੱਠ ਅੱਠ ਹੀ ਚੱਲੂ ਅੱਜ ਹੈ, ਇਹ ਵੀ ਇੱਕ ਅੱਠ ਹੀ।
ਹਾਂ ਹਾਂ, ਤੇਰਾ ਸਵਾਦ ਆਜੂ ਇੱਕ ਰਮਈ ਵੇਚਣ ਦਾ ਤੇ ਵੇਖਣ ਵਾਲੇ ਵੀਡੀਓ ਵੀ।
ਕਿਆ ਵਾਕਿਆ ਹੀ ਯਾਰ, ਕਿਆ ਬਾਤ ਆ,
ਠੀਕ ਹੈ ਜੀ। ਹਾਂ, ਮਈ ਆਪਾਂ ਨੂੰ ਪਤਾ ਵੱਧ ਦੀਆਂ, ਠੀਕ ਹੈ ਨਹੀਂ?
ਪਰ ਆਪਾਂ ਦੇ ਦੇਣੀਆਂ।
ਹਾਂ, ਸੰਧੂ ਸਾਹਿਬ ਲక్ష్ਮੀ ਡੇਅਰੀ ਵਾਲੇ ਦਾ ਮਾਲੀ, ਕਹਿਣ ਵਾਲਾ ਨਹੀਂ।
ਹਾਂ ਯਾਰ, ਮੈਂ ਤੈਨੂੰ ਕਹਿਣ ਹੀ ਲੱਗਾ ਸੀ ਹਨਾ ਵੀ ਬੱਚਾ ਕਿ ਕਿਆ
ਹਾਂ, ਸਪੈਸ਼ਲ ਵਿਖਾਓ ਬੱਚਾ। ਗਿਆਰਾਂ ਕਿਲੋ ਬੋਲਾ ਤੋਲ ਕੇ ਦੇਣਾ ਦੀ ਮਾਂ ਥੱਲੇ।
ਇਹਦੀ ਮਾਂ ਥੱਲੇ ਲక్ష్ਮੀ ਡੇਅਰੀ ਵਾਲਿਆਂ ਦਾ।
ਗਿਆਰਾਂ ਕਿਲੋ, ਗਿਆਰਾਂ ਕਿਲੋ ਹੋਵੇ ਲక్ష్ਮੀ ਡੇਅਰੀ, ਜੇ ਗਿਆਰਾਂ ਹੋਵੇ ਲੈ ਜੇ, ਜੇ ਸਾਢੇ ਦਸ ਵੀ ਨਿਕਲੇ, ਜਿੰਨਾ ਤੇਲ ਖਰਚਾ ਮੇਰਾ, ਜਿੰਨਾ ਵੀ ਇਮਾਨਦਾਰੀ ਨਾਲ ਦੱਸ ਦੇ, ਹਜ਼ਾਰ ਦਾ ਮੱਚੇ ਦੋ ਦਾ।
ਓਕੇ
ਪਹਿਲੇ ਨੰਬਰ ਵਾਲੀ ਦੀ ਵਿਖਾਈ ਧਾਰਾਂ ਸੰਧੂ ਸਾਹਿਬ, ਫਿਰ ਕਰਦੇ ਤੇਜੀ ਤੋਰਦੇ।
okay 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 okay, ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ। ਚੋਣ ਤਾਂ ਇਹਦਾ ਵੀ ਮੱਛੀ ਮੋਟਰ ਵਾਲਾ ਹੀ ਆ ਹਨਾ।
ਮੈਂ ਕਿਹਾ ਚੋਣ ਨਹੀਂ ਸੰਧੂ ਸਾਹਿਬ, ਜਿਹੜੀ ਚੋਣ ਆਪਾਂ ਮਾੜੀ ਲੈ ਲਈ ਅਗਲਾ ਕਿਵੇਂ ਚੋਊ?
ਵਾਕਈ ਲੱਖ ਰੁਪਏ ਦੀ ਗੱਲ।
ਹਾਂ,
ਠੀਕ ਆ, ਓਕੇ ਆ। ਤੇ ਉਹਦੀ ਕਿਹੜੀ ਮਾਂ ਤਾਂ ਨਹੀਂ?
ਆ ਲక్ష్ਮੀ ਡੇਰੇ ਲਈ ਹੈਗੀ ਕੋਈ ਨੂਰ ਦੀ ਆਪ, ਪਰ ਆਪਾਂ ਦੱਸਣਾ ਨਹੀਂ ਅਗਲਾ ਦਾ ਯਾਰ, ਹਰ ਵਾਰੀ ਇਹਦੇ ਕੋਲ ਹੀ ਆਉਂਦੀਆਂ। ਮਾਲੀ ਤੇ ਦੱਸ ਦੇ ਆਪੇ, ਮੈਂ ਅੰਦਾਜ਼ਾ ਲਾਣਾ ਗਿਆਰਾਂ ਕਿਲੋ ਬੋਲਾ ਤੋਲ ਕੇ ਦੇਣਾ, ਜੇ ਸਾਢੇ ਦਸ ਹੋਵੇ ਇਮਾਨਦਾਰੀ ਨਾਲ ਅਗਲਾ ਦੱਸ ਦੇ, ਹਜ਼ਾਰ ਦਾ ਮੱਚਾ ਤੇਲ ਦੋ ਦਾ ਮੱਚਾ ਮੈਂ ਦਊਂਗਾ, ਵੀਡੀਓ 'ਚ ਕਹਿਣਾ ਪਿਆ।
ਕੱਢ ਬਾਹਰ ਇਹਨੂੰ, ਤੋਰ ਕਰਾ।
ਜੇ ਗਿਆਰਾਂ ਤੋਂ ਲੀਟਰ ਤੋਂ ਘੱਟ ਸੁਬਾ ਦੂਜਾ
ਸੂਆ ਦੂਜਾ। ਕਿਆ ਬਾਤਾਂ ਝੋਟੀ ਦੀਆਂ, ਗਿਆਰਾਂ ਕਿਲੋ ਆ, ਤਾਜੀ ਸੂਈ ਗਿੱਲੀ।
ਪੰਜਵਾਂ ਦਿਨ ਹੈ ਸੂਈ ਨੂੰ ਸੰਧੂ ਸਾਹਿਬ।
ਆਏ ਹਾਏ ਹਾਏ, ਵੇਖੋ ਮੱਝ ਦੇ ਮੁੱਲ ਦਾ ਕੱਟਾ ਹੀ ਬਣ ਜਾਣਾ ਸੱਜਣੋ, ਇੰਨਾ ਪਿਆਰਾ ਬੱਚਾ ਲਾਇਆ ਕਰਮ ਵਾਲੀ ਨੇ, ਜਿਉਂਦੀ ਰਵੇ ਪਿਓ ਵਾਲੇ ਪਾਸਿਓਂ ਵੀ ਤੇ ਮਾਂ ਵਾਲੇ ਪਾਸਿਓਂ ਵੀ। ਵੇਖੋ ਝੋਟੀ, ਥਣ ਵੇਖਿਓ ਲੱਗਾ ਕਰਮ ਵਾਲੀ ਨੂੰ ਕਿੰਨੀ ਪਾਵਰ ਵਾਲਾ। ਆ ਵੇਖੋ, ਵੇਖੋ ਥਣ, ਕਿਆ ਬਾਤ,
ਚੋਲਾ
ਕਿਆ ਬਾਤ।
ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਸੱਜਣੋ ਇਹ ਝੋਟੀ ਨੂੰ, ਚਾਰਾਂ ਗੁੱਠਾਂ।
ਚੋਣ ਸਾਰੀਆਂ ਨੂੰ ਸਪੈਸ਼ਲ ਸੰਧੂ ਸਾਹਿਬ, ਵੀਡੀਓ ਲੰਮੀ ਹੋ ਜਾਣੀ ਹੈ। ਚੋਣ ਕੋਈ ਮਾੜੀ ਨਹੀਂ ਆਪਣੀ ਮੈਂ, ਠੀਕ ਹੈ ਜੀ।
ਹਾਂ ਠੀਕ ਆ, ਧੰਨਵਾਦ।
ਨਾ ਮਈਆਂ ਸਾਈਡ ਰੱਖਣੀਆਂ, ਚੌਂ ਗੁੱਠਾਂ ਦੇ ਮਈਆਂ ਨੂੰ ਥਣ ਲੱਗੇ ਹੋਣਗੇ।
ਇੱਕੋ ਜੀਆਂ। ਕਿਆ ਬਾਤ ਆ, ਕਿਆ।
ਜੇ ਆਪਣੇ ਕੋਲ ਰਹਿ ਗਈ ਕਰਮ ਵਾਲੀ ਅੱਬਲ ਤਾਂ ਰਹਿਣੀ ਨਹੀਂ। ਚੌਦਾਂ ਕਿਲੋ ਦੁੱਧ ਮਿਣ ਕੇ ਦਊਂਗਾ ਮੈਂ, ਗਰੰਟੀ ਦੇਣਾ ਹੈ ਮੈਂ ਇਹਦੀ।
ਚੌਦਾਂ ਕਿਲੋ ਦੁੱਧ ਮਿਲੂਗੀ।
ਹਾਂ, ਮੈਨੂੰ ਹੁਣ ਗਿਆਰਾਂ ਮਿਣ ਕੇ ਦੇਣਾ।
ਓਕੇ, ਰੇਟ
ਮੁੱਲ ਸੰਧੂ ਸਾਹਿਬ ਇੱਕ ਤੀਹ ਪੈਂਤੀ ਜੋ ਮਰਜੀ, ਇੱਕ ਵੀ ਲੈਣਾ ਮੇਰਾ ਵੀਰ ਅਠਾਰਾਂ ਉੱਨੀ ਵਾਲਾ ਫੋਨ ਨਾ ਲਾਵੇ, ਹੱਥ ਜੋੜ ਕੇ ਬੇਨਤੀ ਪਹਿਲੋਂ ਦੇਣੀ ਆ, ਵਿਕੇ ਚਾਹੇ ਨਾ ਵਿਕੇ ਕੋਈ ਫਰਕ ਨਹੀਂ।
ਇੱਕ ਵੀਹ ਦੀ ਦੇਣੀ ਆ,
ਨਹੀਂ ਤੇ ਪੰਦਰਾਂ ਕਿਲੋ ਦੁੱਧ ਚੋ ਪੰਦਰਾਂ ਕਿਲੋ ਦੁੱਧ ਚਵਾ ਕੇ ਅਗਲੀ ਵੀਡੀਓ ਪੈਂਤੀ ਦੀ ਵੇਚਣੀ।
ਪਰ ਹੀਰਾ ਤਾਂ ਹੀਰਾ ਹੀ ਆ। ਤੇ ਆਹ ਅਗਲੀ ਦਾ ਕੀ ਲੇਖਾ ਜੋਖਾ?
ਸੰਧੂ ਸਾਹਿਬ ਹੋਊ ਗਿਆਰਾਂ, ਕੰਡੇ ਵਾਲਾ ਦਸ ਦਸ ਹੋਵੇ ਤੇ ਲੈ ਜੇ, ਨਹੀਂ ਤੇ ਦੋ ਦੰਦ ਹੋਊਗੀ, ਮੈਂ ਪੱਟ ਕੇ ਮੂੰਹ ਵਿਖਾਉਣਾ। ਕੱਟ ਇਹਦੇ ਮਗਰ ਕੱਟਾ ਜੇ, ਪਰਸੋਂ ਸੇ ਪਰਸੋਂ ਦੀ ਮੂੰਹ ਨਿਕਲ ਗਿਆ, ਪੰਜਾਂ ਛੇਆਂ ਦਿਨਾਂ ਦੀ ਸੂਈ ਜੇ, ਕੱਟਾ ਜੇ ਆ ਬੱਚਾ।
ਓਕੇ, ਦਸ ਕਿਲੋ ਕੰਡੇ ਵਾਲਾ,
ਹਾਂ, ਮੈਂ ਨਾ ਜੇ ਤੁਹਾਨੂੰ ਅੱਜ ਆ ਕੰਡੇ ਦੇ ਆਫਰੇ ਵਿੱਚ ਜੇ ਮੈਂ ਦੁੱਧ ਘਟਿਆ ਫੇਰ ਮੈਨੂੰ ਆਖੇ ਵੀ ਯਾਰ ਤੂੰ ਗੱਲਾਂ ਕੀ ਕਰਦਾ ਵੀਡੀਓ ਤੇ ਕੀ ਆਨੰਦ ਨਿਕਲਿਆ। ਲੈ ਪੁੱਤ, ਦੋ ਦੰਦ ਬਸ, ਦੋ ਹੀ ਦੰਦ ਦੀ ਸੰਧੂ ਪੱਟ ਦਿੰਦੇ ਆਉਂਦੀ ਯਾਰ ਵਾਲੀ ਗੱਲ ਤਾਂ ਆਪਾਂ।
ਦੋ ਦੰਦ ਝੋਟੀ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਆਹ ਬੱਚਾ ਇਹਦਾ ਥਾਂ ਵਿਖਾਓ, ਇਹਦੇ ਚੌਂ ਗੁੱਠਾਂ ਤੇ ਲੱਗਾ, ਮੈਂ ਝੋਟੀ ਥਾਂ
ਬੜੀਆਂ ਵਰਲ ਵੰਡ ਲੱਗੀ ਆ ਯਾਰ। ਸੋਨੂੰ ਐਤਕੀ ਦਾ ਤਾਂ ਪਤਾ ਨਹੀਂ, ਪਰ ਆਉਂਦੇ ਸੂਏ ਨੂੰ ਮੈਂ ਬੜੀ ਤਗੜੀ ਬਣੂ।
ਮੈंने ਐਤਕਾ ਹੀ ਬੜੀ ਕਰਮਾਂ ਵਾਲੀ ਜੀ। ਹਾਂ, ਪਿੱਛਾ ਵਿਖਾਓ ਸੰਧੂ ਸਾਹਿਬ।
ਹਾਂ, ਐਤਕੀ ਤਾਂ ਜਿਹੜੀ ਹੈਗੀ ਹੈਗੀ ਆ, ਬੜੀ ਵੱਡੀ ਮੈਂ ਬਣ ਜਾਣੀ ਸੱਜਣੋ।
ਆ ਜਾ ਪੁੱਤ।
ਹਜੇ ਬੱਚਾ ਹੀ ਸੂਈ ਹੈ ਝੋਟੀ, ਵੇਖੋ ਵਿਰਲਾਂ, ਕਿਆ ਬਾਤ। ਇਹ ਜੀਆਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ ਤੇ ਜਾਂਦੀਆਂ ਝੋਟੀਆਂ ਸੱਜਣੋ ਗਾਂ ਨੂੰ।
ਦੋ ਦੰਦ ਦਾ ਸੰਧੂ ਸਾਹਿਬ, ਮੂੰਹ ਮੈਂ ਨੇ ਪਟਾਇਆ ਨਹੀਂ, ਜਦੋਂ ਜਿਹੜਾ ਮਰਜ਼ੀ ਵੀਰ ਆਣ ਕੇ ਪੱਟ ਸਕਦਾ ਇਹਦਾ।
ਤਸੱਲੀ ਕਰ ਲੈ।
ਹਾਂ, ਤਸੱਲੀ ਕਰ ਲੈ।
ਓਕੇ, ਕਿਆ ਬਾਤ ਆ, ਕਿਆ ਬਾਤ ਆ। ਬੜੀਆਂ ਵਿਰਲਾਂ ਲੱਗੀਆਂ ਕਰਮ ਵਾਲੀ ਨੂੰ ਹਨਾ।
ਚੋਣ ਬੜਾ ਦਸ ਕਿਲੋ ਕੰਡੇ ਤੇ ਤੋਲ ਕੇ ਦੇਣਾ, ਕਹਿਣ ਕੂਣ ਵਾਲਾ ਨਹੀਂ ਨਾ ਗੱਲ।
ਚਾਰੇ ਗੁੱਠਾਂ ਤੇ ਥਣ ਲੱਗੇ ਪੀੜੀ ਦੇ ਪਾਵਿਆਂ ਵਾਂਗੂ।
ਹਾਂ, ਇੱਕ ਟਾਈਮ ਖਾਲੀ ਕਰੇ, ਅਗਲੇ ਦਿਨ ਦੋ ਟਾਈਮ ਮੈਂ ਚੋ ਕੇ ਲੈ ਜਾਵੇ, ਠੀਕ ਹੈ ਜੀ।
ਤਸੱਲੀਆਂ ਕਰੇ।
ਹਾਂ, ਤਸੱਲੀਆਂ ਕਰੇ।
ਓਕੇ, ਕੀ ਕਰੀਏ ਹੁਣ ਇਹਦਾ?
ਸੰਧੂ ਸਾਹਿਬ ਮੁੱਲ ਦਸ ਜੋ ਮਰਜ਼ੀ, ਯੈਸ ਜਾਂ ਨੋ, ਇੱਕ ਪੰਜ ਚਾਰ ਵਾਲਾ ਫੋਨ ਨਾ ਮੇਰਾ ਵੀਰ ਕਰੇ।
ਇੱਕ ਲੱਖ ਤੇ ਪੰਜ, ਜੇਬ ਚ ਇੱਕ ਲੱਖ ਪੰਜ ਹਜ਼ਾਰ ਪਾ ਕੇ ਆ ਜੇ ਤੇ ਝੋਟੀ ਚੜਾ ਕੇ ਲੈ ਜੇ।
ਹਾਂ ਹਾਂ, ਬਸ ਝੋਟੀ ਦੇ ਤਿੰਨ ਟਾਈਮ ਚੋਲੇ, ਚਾਰ ਚੋਲੇ, ਝੋਟੀ ਚੋਣ ਮਾੜੀ ਹੋਵੇ ਪੂਰ।
ਚੋਣ ਚੋਣ ਵਾਲੀ ਨਹੀਂ ਝੋਟੀ, ਐਂ ਹੀ ਸਮਝਣਾ ਲੈ ਜੇ।
ਮੈਂ ਕਿਹਾ ਗੱਲਾਂ ਓਕੇ ਰਿਪੋਰਟ। ਹਾਂਜੀ,
ਅਗਲੀ।
ਸੋ ਸਭ ਬਾਰਾਂ ਕਿਲੋ ਝੋਟੀ ਥੱਲੇ ਮਿਣ ਕੇ ਦੇਣਾ ਕੰਡੇ ਤੇ ਦੁੱਧ, ਕਹਿਣ ਵਾਲਾ ਨੀਗਾ।
ਓਕੇ,
ਝੋਟੀ ਆ ਵਿਖਾਇਆ ਮਾੜਾ ਮਾੜਾ ਮੈਲਾ ਅੱਜ ਚੱਲੀ ਆ, ਕੱਟੀ ਮਗਰੇ ਦੇ ਵੀ ਐ ਕਿ ਕੱਟੀਆਂ ਵਾਲੀਆਂ ਮਾਰੇ ਨਹੀਂ ਦਿੱਤੀਆਂ ਆਪਾਂ ਨੂੰ।
ਕਿਆ ਬਾਤ। ਕੱਢ ਬਾਹਰ ਇਹਨੂੰ ਵੀ ਕਰਮ ਵਾਲੀ ਰਾਣੀ ਨੂੰ। ਸ਼ੁਕਰ ਆ, ਮੈਂ ਤਾਂ ਤੈਨੂੰ ਅੱਗੇ ਕਿਹਾ ਧੰਨਵਾਦ ਕਰੀਏ ਆਪਾਂ ਉਹਦਾ ਮਹਾਰਾਜ ਦਾ, ਜਿੰਨਾ ਉਹਨਾਂ ਥੋੜਾ ਵੇਖਿਓ ਫੇਸ ਝੋਟੀ ਦਾ। ਇਹ ਇੱਥੇ ਕਰੋ ਤਸੱਲੀਆਂ, ਵੇਖੋ ਹੈ ਨਾ ਕੋਈ ਗੱਲਬਾਤ ਐਂਡ ਜਮਾ। ਕਿਆ ਬਾਤ।
ਵੇਖੋ ਵੇਲ, ਇਹਦਾ ਫੇਸ ਵੇ ਕਿੱਡਾ ਸੋਹਣਾ ਹਨਾ।
ਸੰਧੂ ਸਾਹਿਬ ਚੌਂ ਗੁੱਠਾਂ ਤੇ ਪੂਰੀ ਕਰਮ ਵਾਲੀ।
ਹਾਂ, ਬੜੀਆਂ ਵਿਰਲਾਂ ਵਰਲਾਂ ਲੱਗੀਆਂ ਸੱਜਣੋ, ਤੁਹਾਨੂੰ ਨਜ਼ਰ ਆਉਂਦੀਆਂ ਹੋਣੀਆਂ। ਇਹਦੇ ਮਗਰ ਕੱਟਾ ਨਹੀਂ, ਇਹਦੇ ਕੱਟੀ, ਸੌਰੀ, ਇਹ ਤੋਂ ਪਹਿਲਾਂ ਵਾਲੀ ਦੇ ਕੱਟਾ ਸੀ ਉਹ ਸੱਜਣੋ, ਇਹਦੇ ਕੱਟੀ ਕਰਮਾਂ ਵਾਲੀ ਤੇ ਜਿਉਂਦੀ ਰਵੇ।
ਕੱਟੀ ਜੀ, ਕੱਟੀ ਕੱਟੀ। ਹਾਂਜੀ
ਆਪ ਵੀ ਨਵੀਂ ਝੋਟੀ ਤੇ ਮਗਰ ਵੀ ਕੱਟੀ।
ਸੰਧੂ ਸਾਹਿਬ ਪੌਣੇ ਬਾਰਾਂ ਤੋਂ ਹੋ ਸਕਦਾ, ਸਾਢੇ ਗਿਆਰਾਂ ਨਹੀਂ ਹੁੰਦਾ।
ਕਿਆ ਬਾਤ,
ਠੀਕ ਹੈ ਜੀ। ਮੈਲਾ ਚੱਲ ਪਈ ਆ, ਮਾੜਾ ਮਾੜਾ ਸੁੱਟਦੀ ਵੀ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਦੇ ਦੂਗੀ।
ਬੜਾ ਹੁੱਡਾ ਹਾਡਾ ਚੌੜਾ ਹਨਾ,
ਚੋਣ ਖਾ ਚਵਾਈ ਆਂਦੀ ਮੈਨੂੰ ਲੱਗੀ ਬਹਿ ਜਾ ਬਸ ਥੱਲੇ।
ਥਾਣੀ ਬਾਹਲਾ ਚੰਗਾ ਲੱਗ।
ਹਾਂ ਮੁੱਲ ਸੰਧੂ ਸਾਹਿਬ ਇੱਕ ਵੀਹ ਸਵਾ ਜੋ ਮਰਜੀ, ਇੱਕ ਸੋਲਾਂ ਲੈਣਾ, ਯੈਸ you know,
ਇਹਦਾ ਰੇਟ ਇੱਕ ਲੱਖ ਤੇ ਸੋਲਾਂ ਹਜ਼ਾਰ ਜੇਬ 'ਚ ਹੀ ਪਾਉਣਾ।
ਜੋ ਚ ਪਾਉਣਾ ਖਰਾ ਕਰਨਾ ਬਸ। ਠੀਕ ਆ ਜੀ।
ਓਕੇ,
ਬਾਰਾਂ ਕਿਲੋ ਮਿਣ ਕੇ ਲੈਵੇ, ਪੌਣੇ ਬਾਰਾਂ ਹੋ ਸਕਦਾ, ਗਿਆਰਾਂ ਸਾਢੇ ਗਿਆਰਾਂ ਹੋਵੇ, ਤੇਲ ਖਰਚਾ ਮੇਰਾ।
ਕਿਆ ਬਾਤ ਆ, ਕੰਡੇ ਵਾਲੇ ਦੁੱਧ ਆ।
ਠੀਕ ਆ ਜੀ। ਹਾਂ ਕੰਡੇ ਵਾਲੇ ਦੁੱਧ ਆ। ਇਹ ਵੇਗੀ ਆ ਸੰਧੂ ਸਾਹਿਬ, ਪਿੱਛੋਂ ਖਾਲੀ ਹੋ ਗਈ।
ਅੱਛਾ,
ਇਹ ਮੈਂ ਕੋਲੇ ਹੋਊ ਗਿਆਰਾਂ ਦਸ ਕੰਡੇ ਤੇ ਮਿਣ ਕੇ ਇੱਥੋਂ ਵਿਖਾਓ, ਮੈਂ ਮਗਰੋਂ ਆਣ ਕੇ ਮੜੀ ਇੱਥੇ ਵਿਖਾਇਆ ਏ।
ਹਾਂ, ਬੜੀ ਜ਼ਬਰ ਆ ਹਨਾ। ਕਿਆ ਠੀਕ ਆ, ਲੈ ਕੇ ਚੱਲੀਏ ਇਹਨੂੰ ਉਧਰ ਨੂੰ ਟਿਕਾਣੇ ਤੇ।
ਦਸਾਂ ਦਿਨਾਂ ਦੀ ਸੂਈ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ
ਲੈ ਵੇਖੋ ਸੱਜਣੋ, ਸੂਆ ਦੂਜਾ ਹੂ,
ਹਾਂਜੀ ਸੰਧੂ ਸਾਹਿਬ ਦੂਜਾ ਸੂਆ ਜੀ।
ਦੂਜਾ ਸੂਆ, ਕਿਆ ਬਾਤ। ਵੇਖੋ ਬੜੀਆਂ ਵਿਰਲਾਂ ਵਰਲਾਂ ਇਹਨੂੰ ਵੀ ਯਾਰ, ਕਿਆ ਬਾਤ। ਇਹਦੇ ਕੋਲੇ ਦੁੱਧ ਕਿੰਨਾ ਸਾਹਿਬ?
ਡਰਦੀ ਝੋਟੀ ਮਾੜੇ ਬਾਲਟੀ ਨਾਲ ਹੱਥ ਰੱਖੀ ਉੱਠ। ਹਾਂਜੀ ਸੰਧੂ ਸਾਹਿਬ ਦਸ ਕਿਲੋ ਕੰਡੇ ਵਾਲਾ ਲਾ ਕੇ ਦੇਣਾ।
ਇਹਦੇ ਕੋਲੇ ਦੁੱਧ ਆ
ਆਹ ਬੱਚਾ ਇਹਦਾ ਮਗਰ ਕੱਟਾ ਜੀ ਕੱਟਾ ਆਵੇ ਅੱਗੇ ਬੈਠਾ, ਇੱਧਰ ਆਓ, ਇੱਥੋਂ ਵਿਖਾਓ।
ਦਸ ਕਿਲੋ ਕੰਡੇ ਵਾਲਾ, ਮਗਰ ਕੱਟਾ ਕਿ ਕੱਟੀ?
ਆਵੇ ਇੱਧਰ ਬੈਠਾ ਆ, ਆਵੇ।
ਅੱਛਾ, ਉਹ ਬੈਠਾ ਭਲਵਾਨ।
ਹਾਂਜੀ ਹਾਂਜੀ
ਓਕੇ, ਕਿਆ ਬਾਤਾਂ। ਰੇਟ
ਚਵਾਈ ਵਿਖਾਇਆ ਨੀਲੀ ਰਾਵੀ ਦੀ, ਮੈਂ ਦੀ ਮਾੜੀ ਜਵਾਕ ਚ ਆਉਂਦਾ ਪਿਆ ਵਿਚਲਾ ਵੇਖੇ ਚੋਣ ਮੈਨ ਲੱਗਾ ਸਪੈਸ਼ਲ।
ਕਿਆ ਬਾਤ। ਆਹ ਦੇਖੋ ਸ਼ੇਰ ਚੋਈ ਜਾਂਦਾ ਤੇ ਐਨ ਜਿਵੇਂ ਕਹਿ ਦਈਏ ਨਾ ਜਵਾਕ ਚੋਣੀ ਸਿੱਖ ਲੇ।
ਚਵਾਈ ਟਾਈਮ ਹੋਇਆ ਸੰਧੂ ਸਾਹਿਬ ਖਾਲੀ ਹੋਈ ਜਾਂਦੀ ਮਈ।
ਹਾਂ, ਤੇ ਉਧਰ ਭਾਊ ਚੋਈ ਜਾਂਦਾ ਸਾਡਾ ਵੱਡਾ, ਵੇਖੋ।
ਆ ਜਾਓ ਜੀ ਸੰਧੂ ਸਾਹਿਬ ਆ ਜਾਓ।
ਠੀਕ ਆ,
ਮੁੱਲ ਸੰਧੂ ਸਾਹਿਬ ਇੱਕ ਪੰਜ ਲੱਖ ਜੋ ਮਰਜੀ, ਲੱਖ ਛਿਆਨਵੇਂ ਸਤਾਨਵੇਂ ਲੈਣਾ ਮੈਂ ਦਾ ਬਸ।
ਨੱਬੇ ਤੇ ਸੱਤ, ਸਤਾਨਵੇਂ ਹਜ਼ਾਰ।
ਹਾਂ ਕੰਡਾ ਵੀਰ ਘਰੋਂ ਵੀ ਜੇਬ ਚ ਪਾ ਕੇ ਆ ਸਕਦਾ, ਕੋਈ ਟੈਨਸ਼ਨ ਨਹੀਂ ਮੈਂ ਨਾ।
ਦੁੱਧ ਦਸ ਕਿਲੋ ਕੰਡਾ ਜੇਬ ਚ ਲੈ ਆਵੇ।
ਹਾਂ ਕੋਈ ਚੱਕਰ ਨਹੀਂ ਆ। ਠੀਕ ਹੈ ਜੀ।
ਬੜੀ ਚੰਗੀ ਆ ਝੋਟੀ ਯਾਰ, ਸਤਾਨਵੇਂ ਹਜ਼ਾਰ ਦੀ ਕੋਈ ਮਾੜੀ ਨਹੀਂ।
ਹਾਂ ਮੈਂ ਕਿਹਾ ਦੁੱਧ ਆਪਾਂ ਪੂਰਾ ਐਰਕਾ ਕਰਕੇ ਤਸੱਲੀਆਂ ਮਿਣ ਕੇ ਦੁੱਧ ਫਿਰ ਮਈਆਂ ਦੇ ਦੱਸਣ ਦੇ। ਸੰਧੂ ਸਾਹਿਬ ਆ ਪੰਜਾਂ ਛੇਆਂ ਦਿਨਾਂ ਦੀ ਮੈਂ ਸੂਈ, ਨੌ ਕਿਲੋ ਚੋਣ ਵਾਲਾ ਦੁੱਧ ਆ ਮੈਂ ਕੋਲੇ। ਠੀਕ ਹੈ ਜੀ।
ਕਿਆ ਬਾਤ, ਬੜੀ ਚੰਗੀ।
ਝੋਟੀ ਦੂਜਾ ਸੂਆ ਆਹ ਬੱਚਾ ਇਹਦੇ ਅੱਗੇ ਹੀ।
ਇਹਦੇ ਕੋਲੇ ਵੀ ਕੱਟਾ ਹੀ ਆ।
ਹਾਂਜੀ ਹਾਂਜੀ
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਜਮਾਂ ਹੀ।
ਦੇਖੋ ਝੋਟੀ, ਮਗਰ ਕੱਟਾ, ਪੰਜਾਂ ਦਿਨਾਂ ਦੀ ਸੂਈ। ਵੇਖੋ, ਇੱਥੇ ਆ ਕੇ ਤੁਹਾਡੀਆਂ ਤਾਂ ਤਸੱਲੀਆਂ ਕਰਾਈ ਦੀਆਂ ਵੀ ਸਾਰੀ ਪਸ਼ੂ ਐ ਕਲੀਅਰ ਦਿਖਾਈਏ ਤੁਹਾਨੂੰ, ਵੀ ਕੋਈ ਚੀਜ਼ ਰਹਿ ਨਾ ਜਾਵੇ ਸੱਜਣੋ।
ਸਰ ਸਾਹਿਬ, ਮੁੱਲ ਲੱਖ ਪੰਜ, ਜੋ ਮਰਜੀ, ਪਚਾਨਵੇਂ ਲੈਣਾ ਬਸ। ਯੈਸ, ਜਦੋਂ ਮੈਂ ਹੀ ਚਾਹੁੰਦਾ ਵੇ ਡਰਦੇ ਪਏ, ਆਪਾਂ ਦੱਸ ਦਈਏ ਮਾੜਾ ਇੱਕ ਦੋ। ਹਾਂਜੀ।
ਓਕੇ
ਹਾਂਜੀ।
ਸੱਜਣੋ, ਇਹ ਝੋਟੀ ਜਿਹੜੀ ਤੁਹਾਨੂੰ ਲਾਸਟ ਤੇ ਵਿਖਾਈ ਹੈ ਨਾ, ਤਾਜੀ ਸੂਈ ਪੰਜਾਂ ਦਿਨਾਂ ਦੀ, ਪਚਾਨਵੇਂ ਹਜ਼ਾਰ ਦੇਣ ਲੈਣ ਕਰਤਾ ਭਰਾ ਨੇ। ਓਕੇ ਰਿਪੋਰਟ ਆ। ਬਾਕੀ ਸਾਰੇ ਪਸ਼ੂਆਂ ਦਾ ਤੁਹਾਨੂੰ ਲੇਖਾ ਜੋਖਾ ਲੈਤਾ, ਟੌਪ ਦੇ ਪਸ਼ੂ ਵਿਖਾਤੇ ਆ ਸੋਟੀਆਂ ਪਿੰਡ ਦੇ ਵਿੱਚ ਸੋਨੂੰ ਕੋਲੇ। ਕੱਲੀਆਂ ਕੱਲੀਆਂ ਦਾ ਜਾਇਜ਼ਾ ਲੈਤਾ ਤੁਹਾਨੂੰ, ਬੜੀਆਂ ਸ਼ਾਨਦਾਰ ਝੋਟੀਆਂ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ।